ਲੱਗਿਆ ਹੋਇਆ ਤੇ ਲੇਵਾ ਵੀ ਚੰਗਾ ਗਾ ਤੇ ਹੌਲੀ ਚੱਲ।
ਟੈਗ ਨੰਬਰ ਵੀ ਬਾਈ ਫਾਰਮ ਵਾਲਾ ਲੱਗਿਆ ਵਾ।
ਇਹ ਆਹ ਚੈੱਕ ਕਰ ਲਓ ਮਿੱਤਰੋ, ਧਾਰਾਂ ਧੂਰਾਂ ਜਿਹੜੀਆਂ ਹੈਗੀਆਂ ਚੰਗੀਆਂ ਨੇ।
ਆਪਣੇ ਵੱਲੋਂ ਤਾਂ 18 ਮੰਨ ਲਓ, ਆਪਾਂ 22 ਕਿਲੋ ਤੋਲ ਕੇ ਦੇਵਾਂਗੇ।
ਠੀਕ ਕਰ ਲਓ, ਲੰਮੀ ਵੀ ਚੰਗੀ ਹੈ, ਕੱਦ ਕਾਠ ਵੀ।
ਬਹੁਤ ਵੱਡੀ ਵੈੜ ਆ ਬਾਈ।
ਇਹ ਲੇਵੇ ਵਾਲੇ ਪਾਸਿਓਂ ਤੁਸੀਂ ਲੇਵੇ ਵਾਲੇ ਪਾਸਿਓਂ ਜਿਹੜੀ ਹੈਗੀ ਹੈ ਨਾ ਬਈ ਜਮਾ।
ਬਾਬਾ ਯਾਰ 15 ਦਿਨ ਪੂਰੇ ਵੱਛੀ ਦੇ 15 ਦਿਨ ਗਰੰਟਡ ਪਏ ਆ, ਪੂਰੇ 15 ਦਿਨ ਗਰੰਟਡ।
ਹੈ, ਠੀਕ ਆ।
ਹਾਂ, ਆ ਬਾਈ ਅੰਦਰ ਬੈਠੇ ਰੋਟੀ ਖਾਈ ਜਾਂਦੇ।
ਆ ਬੈਠੇ ਗੋਪੀ। ਅੱਛਾ, ਇਹ ਇੱਧਰ ਬੈਠੇ ਆ ਭਰਾਵੋ, ਆਹ ਦੇਖੋ ਬਾਹਰੋਂ ਆਏ ਆ।
ਇੱਕ ਆਪਾਂ ਗੱਲ ਹੋਰ ਵੀ ਦੱਸਣੀ ਆ ਬਾਈ, ਤੇ ਆਪਣੇ ਕੋਲੇ ਬੰਦੇ ਅੱਜ ਬਾਹਰੋਂ ਸਟੇਟ ਚੋਂ ਆਏ ਆ।
ਹਾਂ ਠੀਕ ਹੈ।
ਹਾਂ, ਆਪਣੇ ਕੋਲੇ ਮੱਝਾਂ ਲੈਣ ਆਏ ਆ ਵਿਚਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਗੋਪੀ ਕੋਲੇ। ਬਾਈ ਗੋਪੀ ਕੋਲੇ ਨਾ ਅੱਜ ਬਹੁਤ ਸੋਹਣੀਆਂ ਸੁਨੱਖੀਆਂ ਚਾਰ ਵਹਿੜਾਂ ਨੇ, ਜਿਹਦੇ ਵਿੱਚੋਂ ਇੱਕ ਤਾਂ ਤਾਜੀ ਸੂਈ ਹੋਈ ਹੈ ਜਿਹੜੀ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀ ਹੈ, ਤੇ ਇੱਕ ਜੇ ਗੱਲ ਕਰੀਏ ਨਾ ਇੱਧਰਲੇ ਪਾਸੇ ਬਹਿੜ ਖੜੀ ਹੈਗੀ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀ ਆ, ਬਹੁਤ ਸੋਹਣੀ ਸੁਨੱਖੀ ਬਹਿੜ ਆ। ਬਾਕੀ ਅੱਜ ਨਾ ਜੇ ਤੁਹਾਨੂੰ ਬਾਈ ਗੋਪੀ ਦੀਆਂ ਵਹਿੜਾਂ ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਆਜੋ ਇਹਨਾਂ ਚਾਰੇ ਵਹਿੜਾਂ ਦੀ ਕੀ ਜਾਣਕਾਰੀ ਦਿੰਦਾ ਆਪਾਂ ਨੂੰ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ। ਤੇ ਤੁਸੀਂ ਨਾ ਵੀਡੀਓ ਚੰਗੀ ਲੱਗੀ ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾ ਬਾਈ ਗੋਪੀ ਆ, ਪਿੰਡ ਪਿੱਥੋਂ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਆ।
ਹਾਂ
ਗੋਪੀ ਬਾਈ, ਜਿਵੇਂ ਅੱਜ ਆਪਣੇ ਕੋਲੇ ਚਾਰ ਵਹਿੜਾਂ ਆ ਗਈਆਂ।
ਹਾਂ ਬਾਈ, ਚਾਰ ਵਹਿੜਾਂ ਆ ਗਈਆਂ, ਤਿੰਨ ਪਲੂਣ ਆ, ਇੱਕ ਦੂਜਾ ਸੂਆ 6 ਦੰਦ ਮੂੰਹੋਂ ਵੱਛੀ ਸੂਈ ਵੀ ਆ, ਦੁੱਧ 22 ਕਿਲੋ ਹੁਣ ਜਮਾ ਰੈਡੀ ਆ ਡੱਬੇ ਵਾਲਾ।
ਅੱਛਾ, ਦੂਜਾ ਸੂਆ
ਹਾਂ, ਦੂਜਾ ਸੂਆ 6 ਦੰਦ ਮੂੰਹੋਂ, ਤੇ ਅੱਜ ਚੌਥਾ ਦਿਨ ਹੋਇਆ ਸੂਈ ਨੂੰ, ਮਗਰ ਬੱਛਾ।
ਮਗਰ ਬੱਚਾ, ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ, 22 ਕਿਲੋ ਬੌਲੀ ਹੁਣ ਜਮਾ ਰੈਡੀ ਆ ਬਾਈ, ਜਿਹੜਾ ਬੰਦਾ ਮਰਜ਼ੀ ਤੋਲ ਕੇ ਲੈ ਜੇ,
ਕਮਾਲ ਦੀ ਗੱਲ ਆ ਯਾਰ, ਹੈ।
ਭਾਵੇਂ 4 ਡੰਗ ਚੋਲੇ ਭਾਵੇਂ 5 ਡੰਗ ਚੋਲੇ।
ਅੱਛਾ ਠੀਕ ਹੈ, ਖੋਲੀ ਫਿਰ।
ਹਾਂ, ਭਾਵੇਂ ਕੋਈ ਆਨਲਾਈਨ ਵੀਡੀਓ ਕਾਲ ਤੇ ਚੋ ਕੇ ਦੇਖ ਲੈ ਯਾਰ, ਜੇ ਕਿਸੇ ਨੇ ਦੂਰ ਬੈਠਾ ਭਰਾ ਕੋਈ ਆਨਲਾਈਨ ਵੀ ਭਾਵੇਂ ਚੋ ਕੇ ਨਾ 2-3 ਡੰਗ ਚੋ ਕੇ ਆਪਦੀ ਵੀਡੀਓ ਤੇ ਆਪਾਂ ਚੋ ਕੇ ਜਮਾ ਸਾਫ ਬਾਲਟੀ ਕਰਕੇ ਦਿਖਾ ਕੇ ਫੇਰ ਚਵਾਈ ਕਰਾਵਾਂਗੇ ਇਹਦੀ।
ਠੀਕ ਹੈ।
ਹਾਂ
ਤੇ 22 ਕਿਲੋ ਮਤਲਬ ਹੁਣ ਹੈਗਾ।
ਬਾਈ, ਜਮਾ ਤੋਲ ਕੇ ਦੇਵਾਂਗੇ।
ਵੈਰੀ ਗੁੱਡ।
ਹਾਂ, ਕਹਿਣ ਨੂੰ ਤਾਂ ਜੇ ਆਪਾਂ ਉਹ ਕਹਿਣਾ ਹੁੰਦਾ 25 ਕਿਲੋ ਵੀ ਕਹਿੰਦੇ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਤੇ ਖੋਲੀ ਫਿਰ ਕਰਾਂ। ਤੇ ਦੁੱਧ ਕਿੰਨਾ ਪਾ ਦੂ ਇਹ ਧੁਰ ਤੱਕ ਜਾਂਦੀ?
ਦੁੱਧ ਬਾਈ 26-27 ਕਿਲੋ ਵੱਛੀ ਖੁੱਲਾ ਦੁੱਧ ਪਾ ਦੂਗੀ।
ਠੀਕ ਹੈ,
ਹਾਂ, ਕੋਈ ਬਾਹਲਾ ਆਪਾਂ ਕਹਿੰਦੇ ਨਹੀਂ, 25 ਕਿਲੋ ਪਲੂਣ ਦਾ ਰਿਕਾਰਡ ਹੈ ਇਹਦਾ
ਹੁਣ 20 ਕਿਲੋ ਮੰਨ ਲੈਣਾ।
ਬਾਈ। ਆਪਣੇ ਵੱਲੋਂ ਤਾਂ 18 ਮੰਨ ਲਓ, ਆਪਾਂ 22 ਕਿਲੋ ਤੋਲ ਕੇ ਦੇਵਾਂਗੇ। ਅਗਲੇ ਦੇ ਘਰੇ ਜਾ ਕੇ ਭਾਵੇਂ ਟਿੱਪ ਨਾ ਦੇਵੇ, ਗੱਲਾਂ ਆਪਣੇ ਕੋਲ ਤਾਂ ਸਿੱਧੀਆਂ।
ਠੀਕ ਆ, ਠੀਕ ਹੈ, ਹਾਂ
ਕਿਉਂ ਜੇ ਇਹਨੂੰ ਫੀਡ ਪਾਵਾਂਗੇ ਬਾਈ ਫੇਰ ਹੀ ਦੁੱਧ ਦੇਊਗੀ।
ਠੀਕ ਹੈ,
ਜੇ ਹੁਣ ਗਲੀ ਵੀ ਤੂੜੀ ਪਾਤੀ ਹੈ, ਮੁੜ ਕੇ ਕੁਛ ਪਾਇਆ ਕਹਿਣਾ, ਫੇਰ ਕਿੱਥੋਂ ਬਾਈ ਇਹ ਦੁੱਧ ਦੇਊਗੀ?
ਠੀਕ ਹੈ।
ਹੈ ਇਹ ਤਾਂ ਫੀਡ ਦੇ ਸਿਰ ਤੇ ਹੈ ਬਾਈ, ਜਿਹੋ ਜਿਹਾ ਬੰਦੇ ਦੀ ਸਮਾਈ ਆ ਉਹੋ ਜਿਹਾ ਦੁੱਧ ਆ ਬਾਈ।
ਲੈ ਫਿਰ ਖੋਲ ਕੇ ਦਿਖਾ। ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਹੈ। ਕੱਦ ਕਾਠ ਜਿਹੜਾ ਹੈਗਾ ਮਿੱਤਰੋ ਬਹੁਤ ਸੋਹਣਾ ਕੱਦ ਕਾਠ ਹੈ। ਤੇ ਬਾਕੀ ਫੇਸ ਦੀ ਜਿਹੜੀ ਹੈਗੀ ਬਿਊਟੀ ਆਪਾਂ ਤੁਹਾਨੂੰ ਇੱਥੋਂ ਚੈੱਕ ਕਰਵਾ ਦਿੰਨੇ ਆ। ਇਹ ਹਾਂ, ਅੱਛਾ ਨਹੀਂ ਕਰਾਂ ਬਾਹਰ।
ਇਸ ਪੂਸ ਦੀ ਤਾਂ ਬਹੁਤ ਚੰਗੀ ਆ ਬਾਈ ਵੱਛੀ, ਪਿਆਰੀ ਫਾਰਮ ਦੀਆਂ ਵੱਛੀਆਂ ਬਾਈ ਇਹ ਤਿੰਨ।
ਇਹ ਇੱਥੋਂ ਚੈੱਕ ਕਰ ਲਓ ਤੁਸੀਂ, ਆਪਾਂ ਤੁਹਾਨੂੰ ਨਾ ਬਾਹਰ ਕੱਢ ਕੇ ਤੋਰ ਕੇ ਦਿਖਾਉਣੇ ਆ। ਤੇ ਹੁਣ ਇਹਦੀ ਮਤਲਬ ਸਵੇਰ ਵਾਲੀ ਚਵਾਈ ਤਾਂ ਹੋਈ ਵੀ ਹੈ ਨਾ?
ਹਾਂ ਬਾਈ, ਦੋ ਡੰਗ ਅਗਲਾ ਚਵਾਈ ਸ਼ਾਮ ਤੇ ਸਵੇਰੇ 5 ਵਜੇ ਚਵਾਈ ਆਪਾਂ ਕਰਨ ਲੱਗ ਗਏ ਨੇ। 5 ਵਜੇ ਆਪਦਾ ਬੰਦਾ ਤੜਕੇ ਚੋਵੇ, 5 ਵਜੇ ਚੋਵੇ ਹੱਥ ਨਹੀਂ।
ਠੀਕ ਆ। ਤੇ ਹੁਣ ਟਾਈਮ ਹੈਗਾ ਘੱਟੋ ਘੱਟ 12 ਤੋਂ 1 ਦਾ।
ਹਾਂ, 12 ਤੋਂ 1 ਦਾ ਟਾਈਮ ਆ ਬਾਈ।
ਠੀਕ ਆ। ਲੈ ਵੀ ਮਿੱਤਰੋ, ਆ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਥਣ ਲੇਵੇ ਵਾਲੀ ਬਹਿੜ ਆ। ਕੱਲਾ ਕੱਲਾ ਥਣ ਆ, ਗੁਲਾਬੀ ਥਣ ਲੱਗਿਆ ਹੋਇਆ ਤੇ ਲੇਵਾ ਵੀ ਚੰਗਾ ਗਾ। ਤੇ ਇਹ ਹੌਲੀ ਚੱਲ।
ਟੈਗ ਨੰਬਰ ਵੀ ਬਾਈ ਫਾਰਮ ਵਾਲਾ ਲੱਗਿਆ ਵਾ।
ਇਹ ਇੱਥੋਂ ਇਹ ਆਹ ਦੇਖ ਲਓ ਹੁਣ ਤੁਸੀਂ, ਬੱਚੇ ਦਾ ਕਰਦੀ ਆ ਗੋਪੀ ਹਨਾ?
ਹਾਂ, ਬੱਚੇ ਦਾ ਕਰਦੀ ਆ ਬਾਈ ਥੋੜਾ ਜਿਹਾ, ਉਹ ਤਾਜੀ ਸੂਈ ਹੈ ਨਾ ਹਜੇ, ਤਾਜ਼ਾ ਜਾਨਵਰ ਤਾਂ ਬਾਈ ਬੱਚੇ ਦਾ ਕਰ ਹੀ ਜਾਂਦਾ।
ਹਾਂ, ਨਹੀਂ ਸਹੀ ਗੱਲ ਆ।
ਹਾਂ,
ਤੇ ਗੋਪੀ ਫਿਰ ਮੈਨੂੰ ਐਂ ਦੱਸ, ਰੇਟ ਕੀ ਕਰਤਾ ਇਹਦਾ ਫਿਰ ਹੁਣ?
ਰੇਟ ਤਾਂ ਬਾਈ ਜੇ ਲੋਕਾਂ ਨੂੰ ਡੂੜ ਨਹੀਂ ਮੰਗਦੇ, ਕੋਈ ਉਹ ਨਹੀਂ ਮੰਗਦੇ, ਠੀਕ ਆ। ਇੱਕ 15 ਦੀ ਬੈੜ ਦੇ ਦਾਂਗੇ ਬਾਈ ਜਮਾ ਜੈਸੀਆਂ ਨੋ।
ਟਾੜਾ ਬਟਾ।
ਹਾਂ, ਦੁੱਧ ਤੋਲ ਕੇ ਦਵਾਂਗੇ, ਭਾਵੇਂ ਚਾਰ ਡੰਗ ਚੋ ਜੇ, ਭਾਵੇਂ ਕੋਈ ਪੰਜ ਡੰਗ ਚੋ ਜੇ।
ਹਾਂ, ਤੇ ਜਮਾ ਫਿਕਸ ਕਿੰਨੇ?
ਸੀਲ ਠੰਡੀ ਲੈ ਬਾਈ ਇੰਨੀ ਆ, ਹਟ ਜਾ।
ਇਹ ਧਾਰਾਂ ਮਾਰੀ ਇਹਦੀਆਂ
ਜੇ ਵੀਡੀਓ 'ਚ ਧਾਰਾ ਮਾਰਨੀ ਆਪਾਂ ਵੀਡੀਓ 'ਚ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ ਬਾਈ।
ਦਿਖਾਈ ਕਰਾਂ ਫਿਰ। ਲੈ ਇਹ ਆਹ ਦੇਖ ਲਓ ਹੁਣ ਤੁਸੀਂ। ਅੱਛਾ ਗੋਪੀ ਲੈ ਮਾਰੀ ਕਰਾਂ ਧਾਰਾਂ।
ਦੇਖ ਬਾਈ, ਦੇਖ ਨਾੜਾਂ ਨੂੜਾਂ ਦੇਖ ਹੁਣ ਲੇਵੇ ਦੀਆਂ।
ਠੀਕ ਹੈ। ਇਹ ਆਹਾ ਤੁਸੀਂ ਹੁਣ ਲਾਇਆ ਹਜੇ।
ਆ ਲੈ ਬਾਈ, ਉੱਤਰ ਵੀ ਆਈ ਜਾਂਦੀ
ਇਹ ਲੈ, ਇਹ ਹੁਣ ਮਾਰ ਕਰਾਂ ਇਹਨੂੰ ਪਿੱਛੇ। ਇਹ ਆਹ ਚੈੱਕ ਕਰ ਲਓ ਮਿੱਤਰੋ, ਧਾਰਾਂ ਧੂਰਾਂ ਜਿਹੜੀਆਂ ਹੈਗੀਆਂ ਚੰਗੀਆਂ ਨੇ। ਤੇ ਗੋਪੀ ਇੱਧਰਲੇ ਦੀ ਮਾਰੀ ਮਾੜੀ ਜੀ, ਮਗਰਲੇ ਦੀ ਕਹਿ ਰਹੇ ਹੱਥ ਨਹੀਂ ਮਾਰਦੇ।
ਇਹਦੀ ਬਾਈ।
ਹਾਂ
ਲੈ ਬਾਈ,
ਠੀਕ ਹੈ, ਆ ਜਾ ਫਿਰ ਕਰਾਂ।
ਲੈ ਬਾਈ, ਆ ਦੇਖ,
ਮੈਨੂੰ ਐਂ ਦੱਸ ਹੈ ਗੋਪੀ ਆਵੇ ਕੀ ਰੇਟ ਰਹੂ ਜਮਾ ਟਾਟਾ ਬਟਾ?
ਵੇਖ ਬਾਈ, ਟਾਟਾ ਇੱਕ 15 ਦੀ ਦੇਣੀ ਆ ਬਾਈ, ਦੁੱਧ ਭਾਵੇਂ ਅਗਲਾ ਪੰਜ ਡੰਗ ਚੋ ਕੇ ਲੈ ਜੇ ਬੈਠ ਥੱਲੇ, ਹੋਰ ਦੱਸ ਖੁੱਲਾ ਆਫਰ ਆ
ਅੱਛਾ, ਮਤਲਬ ਜੇ ਹੁਣ 20-22 ਕਿਲੋ ਹੈਗਾ ਤਾਂ ਯਾਰ ਫਿਰ
ਬਾਈ। 22 ਕਿਲੋ ਜਮਾ ਰੈਡੀ ਆ ਹੁਣ ਡੱਬੇ ਵਾਲਾ।
ਠੀਕ ਆ, ਆ ਜਾ ਫਿਰ ਕਰਾਂ ਇੱਧਰਲੇ ਪਾਸੇ ਆ ਜਾ ਕਰਾਂ ਹੁਣ।
ਹਾਂ, ਗੱਪ ਮਰਵਾਉਣ ਨੂੰ ਭਾਵੇਂ 25 ਮਰਵਾ ਲਾ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਤੇ ਮੈਨੂੰ ਅੱਛਾ ਗੋਪੀ, ਜਿਵੇਂ ਹੁਣ ਦੂਜੇ ਨੰਬਰ ਦੇ ਉੱਤੇ ਆ ਤੇਰੀ ਬਹਿੜ ਆ ਗਈ, ਤੇ ਇਸ ਬਹਿੜ ਦੀ ਡਿਟੇਲ ਦੱਸ, ਕਿੰਨਵਾਂ ਸੂਆ ਸੂੰਦੀ ਹੈ?
ਹਾਂ ਬਾਈ, ਇਹ ਬਾਈ ਪਹਿਲਣ ਵੱਛੀ ਆ, ਚਾਰ ਦੰਦ ਵੱਛੀ ਆ ਜੀ।
ਅੱਛਾ ਪਹਿਲਣ ਆ ਗਈ, ਕਿੰਨੇ ਕੁ ਦਿਨ ਕੱਢਦੀ ਹੈ ਬਾਈ?
ਹਾਂ ਪਹਿਲਣ, ਹਜੇ ਇਹਦੇ 15 ਦਿਨ ਪਏ ਆ ਬਾਈ।
ਅੱਛਾ
ਫਾਰਮ ਚੋਂ ਲਈ ਵੀ ਆ ਆਹ ਵੈੜ ਤੇ ਆ ਵੱਛੀ ਬਾਈ, ਇਹ ਤਿੰਨੇ ਫਾਰਮ ਚੋਂ, ਇੱਕ ਫਾਰਮ ਚੋਂ ਲੰਗਾ ਹੂੰ।
ਅੱਛਾ ਠੀਕ ਹੈ।
ਹਾਂ, ਉਹ ਵੱਛੀ ਘਰੋਂ ਲਈ ਹੈ ਕਿਸੇ ਦਾ।
ਦਿਨ ਕਿੰਨੇ ਪਏ ਇਹਦੇ?
ਇਹਦੇ 15 ਦਿਨ ਪਏ ਆ ਬਾਈ।
ਕਿੰਨੇ ਕੁ ਦੁੱਧ ਵਾਲੀ ਰਹੂ ਬਾਈ?
ਇਹਦਾ ਐਸਟੀਮੇਟ ਹੀ ਬਾਈ 27-28 ਕਿਲੋ ਦੁੱਧ ਪਲੂਣ ਖੁੱਲ੍ਹੀ ਪਾ ਦੂਗੀ।
ਅੱਛਾ
ਹਾਂ, ਬਰੀਡ ਬਹੁਤ ਆ, ਪਲੀ ਪੁਲੀ ਬਹੁਤ ਆ, ਬਾਕੀ ਸਿਰੇ ਜਾਨ ਬਹੁਤ ਆ ਵੱਛੀ ਚ, ਥਣ ਲੇਵਾ ਬਹੁਤ ਸਾਫ਼ ਲੱਗਿਆ ਵਾ।
ਠੀਕ ਹੈ, ਖੋਲ ਤੋਰੀ ਫਿਰ ਕਰਾਂ। ਇਹ ਆਪਾਂ ਆਹਾ ਤੁਹਾਨੂੰ ਬਹਿੜ ਨਾ ਹੁਣ ਤੋਰ ਕੇ ਦਿਖਾਉਣੇ ਆ। ਕੱਦ ਕਾਠ ਬਹੁਤ ਜ਼ਿਆਦਾ ਚੰਗਾ, ਪ੍ਰਿੰਟ ਤੁਸੀਂ ਬਾਹਰ ਕੱਢ ਯਾਰ ਇਹਨੂੰ, ਇੱਧਰ ਲਿਆ।
ਫਾਰਮ ਦੀ ਵੱਛੀ ਆ ਬਾਈ, ਪਲੀ ਪੁਲੀ ਦੇਖ ਕਿੰਨੀ ਆ,
ਇਹ ਇੱਥੋਂ ਤੁਸੀਂ ਨਾ ਹੁਣ ਬਹਿੜ ਜਿਹੜੀ ਹੈਗੀ ਆ ਨੋਟ ਕਰ ਲਓ, ਲੰਮੀ ਵੀ ਚੰਗੀ ਹੈ, ਕੱਦ ਕਾਠ ਵੀ।
ਬਹੁਤ ਵੱਡੀ ਵੈੜ ਆ ਬਾਈ।
ਇਹ ਲੇਵੇ ਵਾਲੇ ਪਾਸਿਓਂ ਤੁਸੀਂ ਦੇਖੋ ਜਮਾ ਫਿਕਸ ਲੇਵਾ ਹੈਗਾ।
ਹਾਂ, ਫਿਕਸ ਆਰਡਰ ਵਾਲੀ ਆ ਬਾਈ, ਫਾਰਮ ਵਾਲੀ ਵੱਛੀ ਆ ਪਿਓਰ।
ਠੀਕ ਆ, ਤੇ ਪ੍ਰਿੰਟ ਵੀ ਜਿਹੜਾ ਹੈਗਾ ਸੋਹਣਾ ਹਨਾ।
ਹਾਂ, ਚੌਂਕ ਚੌਂਕ ਦੇਖ ਬਾਈ,
ਇਧਰ ਮੂੰਹ ਕਰੀ ਇਹਦਾ ਫੇਸ ਦੀ ਬਿਊਟੀ ਦਿਖਾ ਦਈਏ ਆਪਾਂ।
ਦੇਖ ਬਾਈ, ਉਹ ਨਹੀਂ ਕਹਿੰਦੇ ਪਿਓਰ ਫਾਰਮ ਵਾਲੀ ਵੱਛੀ ਉਹ ਆ ਬਾਈ ਇਹ।
ਇਹ ਕੰਨਾਂ ਕੁੰਨਾਂ ਦੀ ਮੂੰਹ ਦੀ ਚੈੱਕ। ਅੱਛਾ, ਇੱਥੇ ਹੀ ਖੜਾ ਮੈਨੂੰ ਐਂ ਦੱਸ ਤੇਰਾ ਨਾ ਵੀ ਇਹਦਾ ਹੁਣ ਟਾਟਾ ਬਾਟਾ ਜਾਂ ਰੇਟ ਕਿੰਨਾ ਕਰਦਾ ਇਹਦਾ?
ਰੇਟ ਬਾਈ ਜੇ ਕਿਸੇ ਬੰਦੇ ਕੋਲ ਹੁੰਦੀ 2 ਵੀ ਮੰਗਦਾ ਅਗਲਾ, ਠੀਕ ਆ, ਡੂਢ ਵੀ ਮੰਗਦਾ, ਆਪਾਂ 1.25 ਦੀ ਵੈੜ ਦੇ ਦਾਂਗੇ ਬਾਈ।
ਹਾਂ, 1.25 ਦੀ ਜਮਾ ਟਾਟਾ ਬਾਟਾ।
ਹਾਂ, ਬਾ ਮਾਣ ਤਾਣ ਕਰ ਦਾਂਗੇ ਜਿਹੜਾ ਤੇਰੀ ਵੀਡੀਓ ਦੇਖ ਕੇ ਆਊ। ਬਾਕੀ ਸਿਰੇ ਤਾਂ ਤੁਸੀਂ ਵੀ ਰੋਜ਼ ਵੀਡੀਓ ਬਣਾਉਣੇ ਐਡੀਆਂ ਐਡੀਆਂ ਵਹਿੜਾਂ ਘਰ ਘਰ ਨਹੀਂ ਬਾਈ ਖੜਦੀਆਂ, ਫਾਰਮ ਵਾਲੀ ਬੰਦੇ ਪਾਲਦੇ ਇਹ ਜਿਹੀਆਂ।
ਠੀਕ ਹੈ, ਤੇ ਲੈ ਜਾ ਫਿਰ ਕਰਾਂ, ਆ ਜਾ ਕਰਾਂ। ਤੀਜੀ ਆਪਾਂ ਅੰਦਰ ਡਿਟੇਲ ਦਿੰਨੇ ਆ, ਇਹਨੂੰ ਤੋੜ ਕੇ ਇੱਕ ਵਾਰੀ ਫੇਰ ਦਿਖਾ ਦਈਏ। ਚੱਲ। ਅੱਛਾ ਗੋਪੀ, ਜਿਵੇਂ ਹੁਣ ਇਧਰਲੇ ਪਾਸੇ ਵਹਿੜ ਆ ਗਿਆ, ਜਮਾ ਚਾਨਣ ਜਾ ਪੈਂਦਾ ਜਿੱਥੇ
ਹਾਂ ਬਾਈ, ਬੁਲਬੁਲ ਦਾ ਬੱਚਾ ਹੀ ਹੈ ਦੇਖ, ਬੁਲਬੁਲ ਦਾ ਬੱਚਾ ਹੀ ਹੈ ਦੇਖ, ਮੂੰਹ ਸਿਰ ਦੇਖ ਬਾਈ।
ਹੈਂ। ਕਿੰਨਵਾਂ ਸੂਆ ਇਹ?
ਇਹ ਤਾਂ ਪਹਿਲਣ ਵੱਛੀ ਹੈ ਬਾਈ, ਹਜੇ ਚੌਗੀ ਹੈ ਬਾਈ ਮੂੰਹ।
ਕੈ ਦੰਦ ਦੁੰਦ ਇਹ? ਠੀਕ ਹੈ, ਤੇ ਕਿੰਨੇ ਕੁ ਦਿਨ ਕੱਢਦੀ ਹੈ?
ਹਾਂ, ਹਜੇ ਤਾਂ ਬਾਈ ਇਹਦੇ 15 ਦਿਨ ਪਏ ਆ ਵੱਛੀ ਦੇ ਪੂਰੇ ਪੂਰੇ ਨੱਟ ਜਮਾ।
15 ਦਿਨ।
ਇਹ ਵੀ ਫਿਕਸ ਆਰਡਰ ਵਾਲੀ ਲੇਵਾ ਲੂਵਾ ਦੇਖ ਬਾਈ, ਗੁਲਾਬੀ ਆਂਚਲ ਜਮਾ ਦੇਖ, ਦੇਖ ਕਿਆ ਬਾਤਾਂ।
ਇੱਧਰ ਕਰੀ ਬੱਲੇ। ਹਾਂ, ਇਹ ਗੱਲ ਪੱਕੀ ਹੈ ਯਾਰ, ਜਮਾ ਫਿਕਸ ਹੀ ਆ ਗਿਆ ਲੇਵਾ ਤਾਂ, ਹਨਾ।
ਹਾਂ ਹਾਂ, ਪਿਓਰ ਫਾਰਮ ਵਾਲੀਆਂ ਵੱਛੀਆਂ ਬਾਈ, ਪਿਓਰ ਫਾਰਮ ਦੀ ਜਾਨ ਆ।
ਅੱਛਾ ਗੋਪੀ, ਕਿੰਨਾ ਕੁ ਦੁੱਧ ਪਾ ਸਕਦੀ ਹੈ?
25 ਕਿਲੋ ਖੁੱਲਾ ਬਾਈ।
20 ਤੋਂ 25।
ਹਾਂ, 20 ਤੋਂ 25, ਕਿਉਂ ਇੰਨੀ ਬਰੀਡ ਆ ਬਾਈ, ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਿਆ ਵਾ, ਫਾਰਮ ਵਾਲਾ ਤਾਂ ਤੂੰ ਕਿੰਨੀ ਮਰਜ਼ੀ ਕਢਾ ਲੇ।
ਹਾਂ,
ਨਾਰਮਲ ਆਪਾਂ ਘਰਾਂ ਵਾਲੇ ਖਾਤਰ ਦੱਸਦੇ 25 ਕਿਲੋ ਦੁੱਧ ਖੁੱਲਾ ਪਾ ਦੂ ਇਹ।
ਕੱਢੀ ਬਾਹਰ ਕਰਾ। ਇਹ ਇੱਥੋਂ ਚੈੱਕ ਕਰ ਲਓ ਹੁਣ ਮਿੱਤਰੋ ਬਹਿੜ। ਇਧਰੋਂ ਪਹਿਲਾਂ ਤੁਸੀਂ ਨਾ ਫੇਸ ਚੈੱਕ ਕਰ ਲਓ ਇਹਦਾ, ਮੂੰਹ ਦੀ ਦੇਖ ਲਓ ਸੁਨੱਖੀ ਆ ਗਈ।
ਦੇਖ ਬਾਈ, ਖਰਗੋਸ਼ ਵਰਗਾ ਮੂੰਹ ਆ ਜਮਾ, ਤੇ ਰੰਗ ਪ੍ਰਿੰਟ ਦੇਖ ਲੈ,
ਤੇ ਇਧਰੋਂ ਲੇਵਾ ਤੁਹਾਨੂੰ ਮੈਂ ਦੱਸਾਂ ਗੱਲ ਵੀ ਆਹਾ ਹਾ, ਲੇਵੇ ਵਾਲੇ ਪਾਸੋਂ ਜਿਹੜੀ ਹੈਗੀ ਹੈ ਨਾ ਬਈ ਜਮਾ ਫਿਕਸ ਲੇਵਾ ਤੇ ਬਾਹਲਾ ਸੋਹਣਾ ਥਣ ਲੇਵਾ ਲੱਗਿਆ ਗੁਲਾਬੀ ਜਮਾ। ਇਹ ਆ ਦੇਖੋਗੇ ਤੁਸੀਂ, ਕੱਦ ਕਾਠ ਵੀ ਠੀਕ ਆ। ਬਹਿੜ ਨੂੰ ਆਪਾਂ ਬਾਹਲੀ ਛੋਟੀ ਤੇ ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ।
ਮੀਡੀਅਮ ਸਾਈਜ਼ ਆ ਬਾਈ।
ਹਾਂ, ਮੀਡੀਅਮ ਸਾਈਜ਼ 'ਚ ਆ ਗਈ ਬਹਿੜ,
ਹਾਂ, ਐਵੇਂ ਡਬਾ ਨਹੀਂ ਉਹ ਕੱਖਾਂ ਦੇ ਟੋਕਰੇ ਖਾ, ਇਹ ਥੋੜੀ ਸੰਨੀ ਨਾਲ ਰੱਜ ਜਾਣੀ ਤੇ ਥੋੜੀ ਫੀਡ ਨਾਲ ਰੱਜ ਜਾਣੀ, ਦੁੱਧ ਨੇ ਉਨੀ ਦੇਣਾ।
ਲੇਟਵੀਂ ਜੀ ਆ ਗਈ, ਬੈਠਵੀਂ ਜੀ, ਹਨਾ।
ਹਾਂ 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 ਬਾਈ,
ਤੇ ਗੋਪੀ ਫਿਰ ਪੀਸ ਇਹ ਜਿਹੜਾ ਹੈਗਾ ਆਪਾਂ ਕਿੰਨੇ ਰੁਪਈਆਂ ਦਾ ਦਰਸ਼ਕਾਂ ਵਾਸਤੇ?
ਜਮਾ ਲੈਣ ਦੇਣ ਦੱਸੀ ਕਿ ਮੁੱਲ ਦੱਸੀ ਇਹਦਾ ਬਾਈ?
ਮੈਂ ਤੈਨੂੰ ਦੱਸਾਂਗਾ, ਜਮਾ ਐਨ ਟਾਟਾ ਵਾਟਾ ਦੱਸ,
95,000 ਦੀ ਵੱਛੀ ਦੇ ਦਾਂਗੇ ਟਾਟਾ ਵਾਟਾ,
ਜਮਾ ਮਾਨਤਾਨ ਵਿੱਚੋਂ।
ਜਮਾ ਮਾਨਤਾਣੀ ਆ ਬਾਈ। ਜੇ ਕਿਸੇ ਦੇ ਹੂੰ ਘਰੇ ਹੁੰਦੀ ਆ ਲੈ, ਇੱਕ 30 ਮੰਗਦਾ, ਇੱਕ 40 ਮੰਗਦਾ, ਆਪਾਂ 95,000 ਦੀ ਵੱਛੀ ਦੇ ਦਾਂਗੇ। ਹੋਰ ਦੱਸ, ਨਾਲੇ ਠੰਡੀ ਸੀਲ ਵੱਛੀ ਐਨੀ ਹੱਦੋਂ ਵੱਧ ਦੇ ਲੈ, ਜਿਵੇਂ ਮਰਜ਼ੀ ਬੈਠਾ।
ਠੀਕ ਹੈ, ਲੈ ਜਾ ਫਿਰ ਕਰ। ਲੈ ਪੂਛ ਚੱਕ ਲਈ ਹੋਏ ਨਹੀਂ ਤਾਂ।
ਹਾਂ, ਕੁਆਲਿਟੀ ਦੀਆਂ ਚੀਜ਼ਾਂ ਨਾ ਬਾਈ, ਬਰੀਡ ਤਾਂ ਬਰੀਡ ਹੀ ਹੁੰਦੀ ਆ ਸਾਲੀ।
ਠੀਕ ਹੈ ਗੱਲ, ਨਹੀਂ ਸੋਹਣੀ ਹੈ ਵੈਸੇ।
ਹਾਂ, ਜਿਹੜੀ ਕ੍ਰਾਸ ਆ ਉਹ ਕ੍ਰਾਸ ਹੀ ਰਹੂਗੀ, ਬਰੀਡ ਬਰੀਡ ਹੀ ਰਹੂਗੀ।
ਲੈ ਜਾ ਫਿਰ ਕਰਾਂ। ਇਧਰੋਂ ਆਪਾਂ ਇੱਕ ਵਾਰੀ ਫੇਰ ਦਿਖਾ ਦਈਏ, ਇਧਰੋਂ ਲੈ ਜਾ। ਇਹ ਤਾਂ ਨਾ ਦਿਨ ਕੱਢਦੀ ਆ।
ਹਜੇ ਤਾਂ 15 ਦਿਨ ਪਏ ਆ ਬਾਈ, ਮਖਿਆਲ ਵਰਗਾ ਚੀਪਾ ਮਾੜਾ ਮਾੜਾ ਚੀਪੇ ਹੀ ਆਉਂਦਾ ਬੂੰਦ ਬੂੰਦ ਦੀ।
ਅੱਛਾ ਅੱਛਾ ਗੋਪੀ, ਜੇ ਗੱਲ ਕਰੀਏ ਹੁਣ ਤੂੰ ਚੀਪੇ ਦੀ ਗੱਲ ਕੀਤੀ, ਆਪਾਂ ਚੀਪਾ ਥੋੜਾ ਜਿਹਾ ਦਿਖਾ ਸਕਦੇ ਹਾਂ?
ਹਾਂ ਹਾਂ ਬਾਈ, ਕਿਉਂ ਨਹੀਂ ਦਿਖਾ ਸਕਦੇ?
ਖਿੱਚ ਕੇ ਦਿਖਾਈ।
ਆ ਜਾ, ਹਜੇ ਤਾਂ ਪੱਟ ਪੱਟ ਮਖਿਆਲ ਹੀ ਆਉਂਦਾ ਬਾਈ।
ਉਰੇ ਆਈ, ਉਰੇ ਉਰੇ ਉਰੇ, ਇੱਥੇ ਲਿਆ।
ਬਾਈ ਦਾਵਾ ਯਾਰ, 15 ਦਿਨ ਪੂਰੇ ਵੱਛੀ ਦੇ 15 ਦਿਨ ਗਰੰਟਡ ਪਏ ਆ, ਪੂਰੇ 15 ਦਿਨ ਗਰੰਟਡ।
ਹੈਂ, ਠੀਕ ਆ, ਆ ਦਿਖਾਈ।
ਹਾਂ, ਨਾਲੇ ਇਹ ਜੀ ਵੱਛੀ ਕੋਈ 95,000 ਦੀ ਦੇ ਕੇ ਦਿਖਾਵੇ ਲੈ, ਹੋਰ ਦੱਸ।
ਲੈ ਆ ਦੇਖਿਓ ਮਿੱਤਰੋ, ਜਮਾ ਹੈ ਤਾਂ ਚੀਪਾ ਇਹ ਜਿਹਾ ਆਉਂਦਾ ਤੇ ਲੇਵਾ ਥੱਲੋਂ।
ਆਲ ਇੰਡੀਆ ਦਾ ਰਿਕਾਰਡ ਆ ਬਾਈ, ਇਹ ਜੀ ਕੋਈ ਦੇ ਕੇ ਦਿਖਾਵੇ 95,000।
ਹਾਂ, ਆ ਜਾ ਆ ਜਾ, ਚੌਥੇ ਨੰਬਰ ਵਾਲੀ ਤੇ ਚੱਲ ਕੇ ਰਿਕਾਰਡ ਫਿਰ ਦੇਖਾਂਗੇ। ਤੂੰ ਮੈਨੂੰ ਐਂ ਦੱਸ, ਆਹਾ ਬਹਿੜ
ਅੱਜ ਤਾਂ ਟੌਪ ਦੇ ਪੀਸ ਹੀ ਆ ਬਾਈ।
ਕਿੰਨਵੇਂ ਸੂਏ ਇਹ?
ਇਹ ਵੀ ਬਾਈ ਪਹਿਲਣ ਵੱਛੀ ਆ, ਚੌਗੀ।
ਪਹਿਲਣ ਠੀਕ ਆ।
ਹਾਂ,
ਤੇ ਜੇ ਗੱਲ ਕਰਕੇ ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਹੀ ਬਾਈ ਹਜੇ 15 ਦਿਨ ਪਏ ਆ ਪੂਰੇ ਗਰੰਟਡ, ਬੂੰਦ ਬੂੰਦ ਹੀ ਇਹਦਾ ਹੀ ਆਉਂਦਾ ਚੀਪਾ।
ਬਾਹਰ ਕੱਢ ਕੇ ਰਾਂ ਫਿਰ ਕਿੰਨੇ ਕੁ ਦੁੱਧ ਵਾਲੀ ਰਹੂ ਇਹ? ਇਹ ਲਿਆ ਕਰਾਂ ਇਹਨੂੰ।
ਇਹ ਹੁਣੀ ਆਈ ਆ ਵੱਛੀ।
ਅੱਛਾ, ਇਹਦਾ ਐਸਟੀਮੇਟ ਮੈਂ ਦੁੱਧ ਪੁੱਛਿਆ ਜੀ ਤੈਨੂੰ,
ਹਾਂ, ਹਜੇ ਤਾਂ ਨਮਾਈ ਧਮਾਈ ਵੀ ਨਹੀਂ
ਦੁੱਧ ਬਈ।
ਬਾਈ 18-19 ਕਿਲੋ ਖੁੱਲਾ ਪਾ ਦੂਗੀ।
ਠੀਕ ਹੈ,
ਹਾਂ, ਗੱਪ ਮਰਵਾਉਣ ਨੂੰ ਤਾਂ 30 ਕਾਲਾ 25 ਕਾਲਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ।
ਹਾਂ, ਤੇ ਗਾਹਾਂ ਨੂੰ ਵੱਛੀ ਚੀਜ਼ ਬਣਨ ਵਾਲੀ ਆ।
ਇਹ ਹਜੇ ਠੀਕ ਹੈ, ਗਾਹਾਂ ਨੂੰ ਚੱਲ ਆਪਾਂ ਗੱਲ ਕਰਾਂਗੇ। ਇਹ ਇੱਥੇ ਦੇਖੀ ਆਹ ਲੇਵੇ ਤੇ।
ਹਾਂ, ਹਜੇ ਤਾਂ ਇਹ ਨਮਾਈ ਧਮਾਈ ਨਹੀਂ ਬਾਈ, ਜੇ ਇਹਦੇ ਸ਼ੈਂਪੂ ਸ਼ੂਪੂ ਲੱਗਿਆ ਹੁੰਦਾ ਨਾ, ਆ ਖੁਸ਼ਕੀ ਆ, ਲੂਈ ਲੂਈ ਆ, ਸਭ ਝੜ ਜਾਣੀ ਸੀ, ਚਿੱਟਾ ਰੰਗ ਹੀ ਨਿਕਲਣਾ ਸੀ ਦੁੱਧ ਵਰਗਾ, ਜਿਵੇਂ ਉਹਨਾਂ ਦੇ ਆਂਡੇ ਵਰਗਾ ਜੀ।
ਹਾਂ ਠੀਕ ਹੈ ਗੱਲ, ਹਜੇ ਪੀਲ ਕੇ ਜੀ ਫੜੀ ਬੈਠੀ ਹੈ।
ਹਾਂ, ਖੁੱਲੀ ਆਈ ਵੀ ਇਹ ਵੀ ਨਹੀਂ, ਉਹ ਬਾਈ ਚੱਲਦੀ ਨੂੰ ਸਰਾਖ ਵੀ ਹੈ ਨਹੀਂ, ਉਹਦੀ ਆਪਣੀ ਜ਼ਿੰਮੇਵਾਰੀ ਹੋਊ ਫੁੱਲ।
ਤੇ ਬਾਕੀ ਇੱਕ ਗੱਲ, ਮਾੜਾ ਜਿਹਾ ਬੱਚੀ ਜੀ ਤਾਂ ਹੈਗਾ, ਉਹਦਾ ਕੋਈ ਚੱਕਰ। ਅੱਛਾ, ਉਹਦੀ ਜ਼ਿੰਮੇਵਾਰੀ ਹੋਊਗੀ।
ਹਾਂ,
ਤੇ ਬਾਕੀ ਜੇ ਗੱਲ ਕਰਕੇ ਦੁੱਧ ਜਿਵੇਂ ਤੂੰ ਆਖਿਆ,
ਬਰੀਡ ਬਰੂਡ ਪੱਖੋਂ ਬਹੁਤ ਚੰਗੀ ਆ। ਦੁੱਧ ਬਾਈ ਜੇ ਕੋਈ ਸੇਵਾ ਵਾਲਾ ਬੰਦਾ ਲੈ ਗਿਆ, 22 ਵੀ ਕਢਾ ਸਕਦਾ, 25 ਵੀ ਕਢਾ ਸਕਦਾ, ਉਹ ਤਾਂ ਫੀਡ ਤੇ ਡਿਪੈਂਡ ਆ ਬਾਈ।
ਹਾਂ ਠੀਕ ਹੈ, ਠੀਕ ਹੈ ਗੱਲ,
ਉਹ ਗਾਂ ਨੇ ਥੋੜੀ ਦੁੱਧ ਦੇਣਾ, ਉਹ ਤਾਂ ਖੁਰਾਕ ਨੇ ਦੁੱਧ ਦੇਣਾ।
ਠੀਕ ਹੈ ਗੱਲ।
ਹਾਂ,
ਤੇ ਮੈਨੂੰ ਐਂ ਦੱਸ ਵੀ ਜੇ ਇਹਦੇ ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕਿੰਨਾ ਰਹੂਗਾ?
ਰੇਟ ਇਹ ਜਮਾ ਜੈਸਿਆਂ ਨੂੰ 92,000 ਦੀ ਦੇਣੀ ਆ ਬਾਈ।
ਠੀਕ ਹੈ, ਮਾਨਤਾਨ।
ਹਾਂ, ਬਾ ਮਾਨਤਾਨ ਵੀਡੀਓ ਤੇ ਆਏ ਤੇ ਦੇਖ ਕੇ ਉਹਦਾ ਮਾਨਤਾਨ ਹੋ ਜਾਊਗਾ।
ਠੀਕ ਹੈ,
ਜਿਹੜੀ ਮਰਜ਼ੀ ਗਾਂ ਲੈ ਲੈ, 50 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆਪਣੇ ਵੱਲੋਂ।
ਕਿਵੇਂ?
ਜਿਹੜਾ ਮਰਜ਼ੀ ਬੰਦਾ ਗਾਂ ਲੈ ਲੇ, 50 ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ ਚਾਰੇ ਗਾਈਆਂ ਚੋਂ।
ਠੀਕ, ਠੀਕ ਹੈ।
ਹਾਂ,
ਤੇ ਲਾਸਟ ਤੇ ਨੰਬਰ ਬੋਲ ਦੇ।
8247452148 ਜੀ।
ਠੀਕ ਹੈ।
ਹਾਂ,
ਅੱਛਾ, ਲੈ ਜਾ ਗੋਪੀ ਬਾਈ ਕਰਾਂ।
ਇੱਕ ਆਪਾਂ ਗੱਲ ਹੋਰ ਵੀ ਦੱਸਣੀ ਹੈ ਬਾਈ, ਤੇ ਆਪਣੇ ਕੋਲੇ ਬੰਦੇ ਅੱਜ ਬਾਹਰੋਂ ਸਟੇਟ ਚੋਂ ਆਏ ਆ।
ਹਾਂ ਠੀਕ ਹੈ,
ਹਾਂ, ਆਪਣੇ ਕੋਲੇ ਮੱਝਾਂ ਲੈਣ ਆਏ ਆ ਵਿਚਾਰੇ।
ਠੀਕ ਹੈ।
ਹਾਂ, ਦਿੱਲੀ ਸਾਈਡ ਦੇ ਬੰਦੇ ਆ, ਤੇ ਆਪਣੀਆਂ ਵੀਡੀਓਆਂ ਦੇਖ ਕੇ ਮਈਆਂ ਲੈਣ ਆਏ ਅੱਜ ਉਹ।
ਤੇ ਹਾਂ, ਅੱਛਾ, ਮੱਝਾਂ ਲੈਣੀਆਂ ਉਹਨਾਂ ਨੇ।
ਹਾਂ, ਮੱਝਾਂ ਲੈਣੀਆਂ ਉਹਨਾਂ ਨੇ, 6 ਮੱਝਾਂ ਲੈਣੀਆਂ।
ਕਿ ਆਹ ਗੱਡੀ ਉਹਨਾਂ ਦੀ?
ਹਾਂ, ਆਹ ਨੰਬਰ ਆ, ਗੱਡੀ ਆ, ਦਿੱਲੀ ਨੰਬਰ ਗੱਡੀ ਆ, ਅੰਦਰ ਰੋਟੀ ਖਾਈ ਜਾਂਦੇ ਆ।
ਠੀਕ ਹੈ, ਠੀਕ ਹੈ। ਕਿੱਥੇ? ਅੱਛਾ, ਲਿਆ ਜਾ ਚੱਲ ਕੇ ਨਾ ਲੈ ਵੀ।
ਆਜੋ ਦਿਖਾ ਦਿੰਦੇ ਆ ਆਜੋ।
ਇਹ ਵੀ ਇੱਕ ਆਪਾਂ ਗੱਲ ਕਰ ਦਈਏ ਹਨਾ, ਵੱਖਰੀ ਜੀ ਗੱਲ ਹੀ ਆ ਇਹ।
ਹਾਂ, ਜਦੋਂ ਮਰਜ਼ੀ ਆਵੋ, ਜਿਹੜਾ ਮਰਜ਼ੀ ਆ ਕੇ ਕਦੋਂ ਵੀ ਮਰਜ਼ੀ ਮਾਲ, ਜਿਹੋ ਜਿਹਾ ਮਰਜ਼ੀ ਮਾਲ ਮੰਗੇ ਆਪਾਂ ਦੇ ਦਾਂਗੇ, ਅਵੇਲੇਬਲ ਮਿਲੂ ਆਪਾਂ ਤੋਂ।
ਠੀਕ ਆ।
ਹਾਂ,
ਲੈ ਬੰਦਾ ਮਿਹਨਤੀ ਆ ਭਰਾਵੋ। ਤੇ ਕਿੱਧਰ ਬੈਠਾ ਵਾ ਗੋਪੀ?
ਆ ਬਾਈ ਅੰਦਰ ਬੈਠੇ ਰੋਟੀ ਖਾਈ ਜਾਂਦੇ।
ਅੱਛਾ, ਇਹ ਇੱਧਰ ਬੈਠੇ ਆ ਭਰਾਵੋ। ਆਹ ਦੇਖੋ ਬਾਹਰੋਂ ਆਏ ਆ। ਤੇ ਕਹਾਂ ਸੇ ਆਏ ਹੋ ਆਪ? ਮਥੁਰਾ ਸੇ, ਦਿੱਲੀ ਸੇ ਆਗੇ? ਠੀਕ ਹੈ। ਲੈ ਵੀ ਇਹ ਆ ਬੈਠਾ ਟਾਓ ਨਾਲ, ਇਹਨਾਂ ਨੂੰ ਖਾਣਾ ਖਾਣ ਦੇ। ਅੱਛਾ ਗੋਪੀ, ਫਿਰ ਤਾਂ ਉਹਦੀ ਆਖਤ ਵਧਾਈ ਦਾ ਪਾਤਰ ਫਿਰ ਤਾਂ।
ਹਾਂ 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 ਬਾਈ, ਰੱਬ ਦੀਆਂ ਛੋਟੀਆਂ ਦੇਣਾ ਗੀਆਂ।
ਨਾ ਨਾ ਮਹਾਰਾਜ ਨਹੀਂ, ਮਹਾਰਾਜ
ਆਪਾਂ ਤਾਂ ਕੌਣ ਹੁੰਨੇ ਆ, ਜੇ ਆਪਾਂ ਤੁਸੀਂ ਆਪਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਣੇ ਹੋ ਤੇ ਤਾਈਓ ਤੁਹਾਡਾ ਧੰਨਵਾਦ ਕਰਦੇ ਆ, ਠੀਕ ਆ, ਤਾਈਓ ਆਪਣੇ ਕੋਲੇ ਬੰਦੇ ਆਏ ਆ, ਨਹੀਂ ਆਪਾਂ ਨੂੰ ਕੌਣ ਜਾਣਦਾ ਸੀ।
ਨਹੀਂ, ਠੀਕ ਹੈ ਗੱਲ।
ਹੈ
ਤੇ ਨੰਬਰ ਆਪਣਾ ਜੇ ਗੱਲ ਕਰਕੇ ਉਹੀ ਆ।
ਨੰਬਰ ਬਾਈ ਆਪਣਾ, ਹਾਂ ਨੰਬਰ ਉਹੀ ਹੈ 8264452148।
ਠੀਕ ਆ।
ਹਾਂ
ਲਓ ਵੀ ਮਿੱਤਰੋ, ਜੇ ਗੱਲ ਕਰਕੇ ਇਹਨਾਂ ਚਾਰਾਂ ਵਹਿੜਾਂ ਦੀ ਪਸੰਦ ਆਈਆਂ, ਇੱਥੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲਿਓ।
ਹਾਂ, ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ। ਮੁੜ ਕੇ ਬਾਈ ਜਦੋਂ ਆਪਣੇ ਗੇਟ ਤੋਂ ਬਾਹਰ ਹੋ ਗਈ, ਅਗਲੇ ਦੀ ਜ਼ਿੰਮੇਵਾਰੀ ਆ। ਆਪਾਂ ਹੁਣ ਵੀ ਕਹਿਣੇ ਆ ਕਿ ਮੁੜ ਕੇ ਅਗਲਾ ਵੀਡੀਓ ਪਾਉਣਾ ਦਾ ਐ ਹੋ ਗਿਆ, ਐ ਹੋ ਗਿਆ।
ਠੀਕ ਹੈ,
ਬਾਈ ਮੇਰੀ ਗੱਲ ਸੁਣ, ਹੁਣ ਇੱਥੇ ਖੜੀਆਂ ਨੂੰ ਕੁਝ ਵੀ ਹੋ ਸਕਦਾ, ਹੁਣ ਮੈਂ ਅਗਲੇ ਦੇ ਪੈਸੇ ਨਾ ਦੇ ਕੇ ਆਉਂਗਾ ਹੈ।
ਠੀਕ ਹੈ ਗੱਲ।
ਇਹ ਤਾਂ ਬਾਈ ਕਰਮਾਂ ਦੇ ਸੌਦੇ ਆ, ਧੱਕੇ ਢੋਲ ਆ ਹੈ, ਤਕਦੀਰਾਂ ਦੇ ਸੌਦੇ ਆ ਮੱਥੇ।
ਕਰਮਾਂ ਦੇ ਸੌਦੇ, ਸਹੀ ਗੱਲ ਆ, ਠੀਕ ਹੈ ਗੱਲ।
ਹਾਂ।
ਤੇ ਕਰਿਓ ਨੋਟ ਮਿੱਤਰੋ ਹਨਾ, ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਆਇਓ ਬਾਈ ਤੇ ਤਸੱਲੀ ਕਰਕੇ ਲਏ। ਚੰਗੇ ਦੁੱਧ ਵਾਲ ਵਾਲੀਆਂ ਨੇ, ਜਿਵੇਂ ਆਹ ਵਹਿੜਾਂ ਦੋਨੇ ਨੇ, ਇਹ ਕੱਚੀਆਂ ਨੇ, ਠੀਕ ਹੈ। ਤੇ ਚੰਗੀਆਂ ਲੱਗੀਆਂ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ।